ਮੋਹਾਲੀ ਫੇਜ਼ 5 ਦੇ ਨਜ਼ਦੀਕ ਸ਼ਾਹੀ ਮਾਜਰਾ ਵਿਖੇ PTL company ਦੇ ਕੋਲ ਡੰਪਿੰਗ ਗਰਾਊਂਡ, ਜਿਹੜਾ ਕਿ RCM ਬਣਾਇਆ ਗਿਆ ਹੈ ਤੇ ਕੂੜਾ ਪ੍ਰੋਸੈਸਿੰਗ ਪਲਾਂਟ ਲਾਇਆ ਗਿਆ ਹੈ, ਉਸ ਦਾ ਵਿਰੋਧ ਜਿਹੜਾ ਹੈ ਉੱਥੇ ਦੇ ਲੋਕਲ ਲੋਕਾਂ ਵੱਲੋਂ, ਲੋਕਲ ਰੈਜ਼ੀਡੈਂਸ ਲੋਕਾਂ ਵੱਲੋਂ ਲਗਾਤਾਰ ਵਿਰੋਧ ਜਾਰੀ ਕੀਤਾ ਜਾ ਰਿਹਾ ਤੇ ਲੋਕਾਂ ਦਾ ਰੋਸ ਜਿਹੜਾ ਹੈ ਵੱਧਦਾ ਜਾ ਰਿਹਾ। ਦਿਨ ਪ੍ਰਤੀ ਦਿਨ ਵੱਧਦੇ ਇਸ ਰੋਸ ਵਿੱਚ ਲੋਕ ਹੁਣ ਇਕਜੁੱਟਤਾ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ ਤੇ ਅੱਜ RCM ਦਾ ਜਿਹੜਾ ਕੂੜਾ ਪ੍ਰੋਸੈਸਿੰਗ ਪਲਾਂਟ ਸੀਗਾ, ਉੱਥੇ ਤਾਲਾ ਲਾ ਦਿੱਤਾ ਗਿਆ ਤੇ ਵਿਰੋਧ ਵੀ ਜੰਮ ਕੇ ਜਾਰੀ ਹੈ। ਹੁਣ ਲੋਕਾਂ ਨੇ ਇੱਥੇ ਪੱਕਾ ਮੋਰਚਾ ਲਾ ਦਿੱਤਾ ਹੈ ਤੇ ਆਰ-ਪਾਰ ਦੀ ਲੜਾਈ ਜਿਹੜੀ ਹੈ ਉਹ ਮੋਹਾਲੀ ਪ੍ਰਸ਼ਾਸਨ ਤੋਂ ਲੜਨ ਲਈ ਤਿਆਰ ਹੋ ਗਏ ਨੇ। ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਾਡੇ ਚੈਨਲ ਫਿਰ ਮੀਡੀਆ ਸੀ ਨਿਊਜ਼ ਚੈਨਲ ਤੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰ੍ਹਾਂ ਲੋਕਾਂ ਨੇ ਆਪਣੇ ਮੂੰਹ ਤੇ ਮਾਸਕ ਬੰਨ੍ਹ ਕੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਮਾਸਕ ਇਸ ਕਰਕੇ ਲਾਇਆ ਹੋਇਆ ਕਿਉਂਕਿ ਉਹਨਾਂ ਦੀ ਜ਼ਿੰਦਗੀ ਜੀਣਾ ਮੁਸ਼ਕਿਲ ਹੋ ਗਿਆ ਹੈ, ਉਹਨਾਂ ਦੇ ਘਰ ਬੈਠਣਾ, ਰੋਟੀ ਖਾਣਾ ਮੁਸ਼ਕਿਲ ਹੋ ਗਿਆ ਹੈ ਤੇ ਇਸ ਕਰਕੇ ਅੱਜ ਉਹਨਾਂ ਨੂੰ ਇਸ ਭੀਸ਼ਣ ਗਰਮੀ ਵਿੱਚ ਵੀ ਇੱਥੇ ਬੈਠਣਾ ਪੈ ਰਿਹਾ, ਮਜਬੂਰੀ ਹੈ। ਤੇ ਲੋਕਾਂ ਨੇ ਇਸ ਮੌਕੇ ਤੇ ਵੱਖ-ਵੱਖ ਨੁਮਾਇੰਦਿਆਂ ਨੇ ਵੀ ਸ਼ਿਰਕਤ ਕੀਤੀ, ਜਿਸ ਵਿੱਚ ਮੋਹਾਲੀ ਦੇ ਮੌਜੂਦਾ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ, ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਸੀਨੀਅਰ ਲੀਡਰ ਤੇ ਹਲਕਾ ਇੰਚਾਰਜ ਪਰਵਿੰਦਰ ਸਿੰਘ ਸੁਹਾਨਾ ਤੇ ਮੋਹਾਲੀ ਦੇ ਮੌਜੂਦਾ ਨਗਰ ਨਿਗਮ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਵੀ ਸ਼ਿਰਕਤ ਕੀਤੀ ਤੇ ਉਹਨਾਂ ਨੇ ਸਾਰੀ ਗੱਲ ਦਾ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਕਿ ਆਖਿਰ ਇਹ ਦੇ ਪਿੱਛੇ ਕੌਣ ਕਿੰਨੀ ਲੜਾਈ ਲੜ ਰਿਹਾ ਹੈ ਤੇ ਉਸ ਦੇ ਬਾਵਜੂਦ ਵੀ ਇਹ ਕੂੜਾ, ਇਹ ਜਿਹੜਾ RCM ਜਿਹੜਾ ਪੁਆਇੰਟ ਬਣਾਇਆ ਗਿਆ ਹੈ, ਉਹ ਕਿਉਂ ਨਹੀਂ ਚੱਕਿਆ ਜਾ ਰਿਹਾ ਹੈ। ਇੱਥੇ ਜਿੱਥੇ ਇੱਕ ਪਾਸੇ ਮੌਜੂਦਾ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਨੇ 30 ਸਤੰਬਰ ਤੱਕ ਦੀ ਲਾਸਟ ਡੇਟ ਦਿੱਤੀ ਹੈ ਕਿ ਉਸ ਤੋਂ ਬਾਅਦ ਉਹ ਖੁਦ ਇਸ ਤੇ ਲੋਕਾਂ ਨੂੰ ਨਾਲ ਲੈ ਕੇ ਕਾਰਵਾਈ ਕਰਨਗੇ। ਉਹਨਾਂ ਦੇ ਜਾਣ ਤੋਂ ਬਾਅਦ ਇੱਥੇ ਲੋਕਾਂ ਨੇ, ਜਿਸ ਵਿੱਚ ਏਰੀਆ ਦੇ ਕਾਉਂਸਲਰ ਜਗਦੀਸ਼ ਜੱਗਾ ਤੇ ਹੋਰ ਲੋਕਾਂ ਨੇ ਮਿਲ ਕੇ RCM point ਨੂੰ ਤਾਲਾ ਲਾ ਦਿੱਤਾ ਤੇ ਲੋਕਾਂ ਨੇ ਪੱਕਾ ਮੋਰਚਾ ਲਾਉਣ ਦਾ ਫੈਸਲਾ ਕੀਤਾ ਹੈ। ਜਿਹੜੀ ਤੁਹਾਨੂੰ ਤਸਵੀਰ ਦਿਖਾ ਰਹੇ ਆ, ਫਿਰ ਮੀਡੀਆ ਸੀ ਨਿਊਜ਼ ਚੈਨਲ ਰਾਹੀਂ ਦਿਖਾ ਰਹੇ ਕਿ RCM point ਦੇ ਕੋਲ ਲੋਕ ਕਿਸ ਤਰ੍ਹਾਂ ਆਪਣੇ ਮੂੰਹ ਤੇ ਮਾਸਕ ਲਾ ਕੇ ਬੈਠੇ ਨੇ ਤੇ ਜਿਹੜੀਆਂ ਉਹ ਗੱਲਾਂ ਕਰ ਰਹੇ ਨੇ। ਹਾਲਾਂਕਿ ਤੁਹਾਨੂੰ ਹੋਰ ਬਹੁਤ ਸਾਰੀਆਂ ਤਸਵੀਰਾਂ ਅਸੀਂ ਦਿਖਾਵਾਂਗੇ, ਜਿਸ ਵਿੱਚ ਰਾਜਨੀਤਿਕ ਜਿਹੜੇ ਇੱਥੇ ਲੋਕ ਪਹੁੰਚੇ, ਚਾਹੇ ਉਹ ਮੌਜੂਦਾ ਮੇਅਰ ਅਮਰਜੀਤ ਸਿੰਘ ਜੀਤੀ ਸਿੱਧੂ ਹੋਣ, ਚਾਹੇ ਇੱਥੇ ਦੇ ਜਿਹੜੇ ਪੰਜ ਫੇਜ਼ ਦੇ ਕਾਉਂਸਲਰ ਮੈਡਮ ਬਲਜੀਤ ਕੌਰ ਹੋਣ, ਜਾਂ ਹੋਰ ਜਿਹੜੇ ਕਿਆ ਕਹਤੇ ਹੈ ਨਗਰ ਨਿਗਮ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਹੋਣ, ਤੇ ਪਰਮਿੰਦਰ ਸੁਹਾਣਾ ਜਿਹੜੇ ਅਕਾਲੀ ਲੀਡਰ, ਉਹਨਾਂ ਨਾਲ ਵੀ ਕਾਫੀ ਉੱਥੇ ਦੇ ਲੋਕਲ ਲੋਕਾਂ ਨਾਲ ਨੋਕ ਝੋਕ ਹੋਈ ਤੇ ਲੋਕਾਂ ਨੇ ਕਈ ਸਵਾਲ ਪੁੱਛੇ। ਉਹ ਵੀ ਤਾਂ ਅਸੀਂ ਤੁਹਾਨੂੰ ਆਪਣੇ ਚੈਨਲ ਤੇ ਹੀ ਤਸਵੀਰਾਂ ਦਿਖਾਵਾਂਗੇ ਕਿ ਉਹ ਲੋਕਾਂ ਨੇ ਕੀ ਸਵਾਲ ਪੁੱਛੇ ਤੇ ਇਹਨਾਂ ਨੇ ਕੀ ਜਵਾਬ ਦਿੱਤਾ। ਪਰ ਤੁਸੀਂ ਸਾਡੇ ਚੈਨਲ ਤੇ ਬਣੇ ਰਹੋ ਤੇ ਅਸੀਂ ਤੁਹਾਨੂੰ ਹਰ ਇੱਕ ਇੱਥੇ ਦੀ ਪੂਰੀ ਰਿਪੋਰਟ ਅਸੀਂ ਆਪਣੇ ਚੈਨਲ ਤੇ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਫਿਰ ਮੀਡੀਆ ਸੀ ਨਿਊਜ਼ ਚੈਨਲ। ਜੇ ਸਾਡੇ ਚੈਨਲ ਦੀ ਖਬਰ ਤੁਹਾਨੂੰ ਵਧੀਆ ਲੱਗੇ, ਸਾਡੀ ਕਵਰੇਜ ਤੁਹਾਨੂੰ ਵਧੀਆ ਲੱਗੇ, ਤੁਹਾਨੂੰ ਵਧੀਆ ਲੱਗਦੀ ਹੈ ਸਾਡੀ ਕਵਰੇਜ, ਤੇ ਅਸੀਂ ਸਮਾਜ ਦੇ ਇਸ ਤਰ੍ਹਾਂ ਦੇ ਕੰਮ ਨੂੰ ਸਾਡਾ ਚੈਨਲ ਜਿਹੜਾ ਹੈ ਉਜਾਗਰ ਕਰ ਰਿਹਾ ਤੇ ਤੁਹਾਡੀ ਆਵਾਜ਼ ਨੂੰ ਉਠਾ ਰਿਹਾ, ਤੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਆਪਣੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕਰੋ, ਤਾਂ ਕਿ ਇਸ ਮੁੱਦੇ ਦਾ ਤੇ ਜਿਹੜੀ ਸਮੱਸਿਆ ਇਹਦਾ ਪੱਕਾ ਹੱਲ ਕਰਾਉਣ ਵਿੱਚ ਅਸੀਂ ਵੀ ਤੁਹਾਡੇ ਸਹਿਯੋਗੀ ਬਣ ਸਕੇ ਤੇ ਅਸੀਂ ਵੀ ਸਮਝਾਂਗੇ ਸਮਾਜ 'ਚ ਅਸੀਂ ਵੀ ਕਿਤੇ ਨਾ ਕਿਤੇ ਬਹੁਤ ਵਧੀਆ ਰੋਲ ਪਲੇ ਕਰ ਰਹੇ ਹਾਂ, ਜਿਸ ਨਾਲ ਤੁਹਾਨੂੰ ਇਹ ਛੇਤੀ ਤੋਂ ਛੇਤੀ ਇਸ ਸਮੱਸਿਆ ਤੋਂ ਰਾਹਤ ਮਿਲ ਸਕੇ। ਤੁਸੀਂ ਬਣੇ ਰਹੋ ਤੇ ਸਾਡੇ ਚੈਨਲ ਨੂੰ ਦੇਖਦੇ ਰਹੋ। ਫਿਰ ਮੀਡੀਆ ਸੀ ਨਿਊਜ਼ ਚੈਨਲ ਰਾਹੀਂ ਅਸੀਂ ਤੁਹਾਨੂੰ ਇਹ ਸਾਰੀਆਂ ਤਸਵੀਰਾਂ ਦਿਖਾ ਰਹੇ ਹਾਂ, ਵੀਡੀਓ ਦਿਖਾ ਰਹੇ ਹਾਂ, ਇੱਕ ਇੱਕ ਖਬਰ ਦਿਖਾ ਰਹੇ ਤੇ ਅੱਗੇ ਵੀ ਦਿਖਾਵਾਂਗੇ ਕਿ ਰਾਜਨੀਤਿਕ ਲੋਕਾਂ ਨਾਲ ਕਿਸ ਤਰ੍ਹਾਂ ਦੀ ਨੋਕ ਝੋਕ ਹੋਈ ਹੈ। ਤੇ ਬੇਨਤੀ ਫਿਰ ਉਹੀ ਹੈ ਕਿ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸਬਸਕ੍ਰਾਈਬ ਕਰੋ ਤੇ ਸਾਨੂੰ ਕਮੈਂਟ ਵੀ ਕਰਕੇ ਦੱਸਿਓ ਕਿ ਅਸੀਂ ਹੋਰ ਕਿਵੇਂ ਬੈਟਰ ਤੁਹਾਡੀ ਹੈਲਪ ਕਰ ਸਕਦੇ ਹਾਂ।
ਮਸਲਾ ਦਾ ਹੱਲ ਤੁਸੀਂ ਹੀ ਕੱਢਣਾ, ਹੋਰ ਕਿਸੇ ਨੇ ਨਹੀਂ ਕੱਢਣਾ। ਜਿੰਨੀਆਂ ਅਖਬਾਰਾਂ, ਜਿੰਨੇ ਪ੍ਰਿੰਟ ਮੀਡੀਆ, ਸਾਰਿਆਂ ਨੂੰ ਜਿਹੜੇ ਤੁਹਾਡੇ ਨੋਨ ਹੈ, ਉਹਨਾਂ ਨੂੰ ਬੇਨਤੀ ਕਰੋ ਕਿ ਤੁਹਾਡੇ ਕੋਈ ਫੋਟੋ ਹੈ ਜਾਂ ਤੁਹਾਡੀ ਕੋਈ ਗੱਲ ਹੈ, ਤੁਹਾਡਾ ਕੋਈ ਲੇਖ ਹੈ, ਉਸ ਨੂੰ ਛਾਪਣ ਤੇ ਤੁਸੀਂ ਉਹ ਲੇਖ ਦੀ ਕਟਿੰਗ ਲੈ ਕੇ ਉਹ ਜਿਹੜੀ ਹੈ ਕਾਰਪੋਰੇਸ਼ਨ ਦੇ ਡਿਪਟੀ ਕਮਿਸ਼ਨਰ ਨੂੰ, ਗਮਾਡਾ ਨੂੰ ਡੇਲੀ ਫਾਰਵਰਡ ਕੀਤੀ ਜਾਵੇ। ਇੱਕ ਅਸੀਂ ਮੇਅਰ ਸਾਹਿਬ ਨੂੰ ਕਨਫੈਡਰੇਸ਼ਨ ਵੱਲੋਂ ਬੇਨਤੀ ਕੀਤੀ ਸੀ ਕਿ ਇਸ ਮੁੱਦੇ ਤੇ ਸਪੈਸ਼ਲੀ ਇੱਕ ਦਿਨ ਦਾ ਅਜਲਾਸ ਬਣਾਇਆ ਜਾਵੇ ਕਾਉਂਸਲਰਾਂ ਦਾ, ਤਾਂ ਕਿ ਸਾਰਿਆਂ ਦੇ ਵਿਊ ਲਏ ਜਾਣ ਔਰ ਇੱਕ ਰਿਪੋਰਟ ਬਣਾ ਕੇ ਜਿਹੜੀ ਹੈ ਗਵਰਨਮੈਂਟ ਨੂੰ ਭੇਜੀ ਜਾਵੇ, ਤਾਂ ਕਿ ਜਿਹੜੇ ਕਾਉਂਸਲਰ ਹੈ ਉਹਨਾਂ ਨੂੰ ਪਤਾ ਹੋਵੇ ਕਿ ਇਸ ਲੜਾਈ ਦੇ ਵਿੱਚ ਅਸੀਂ ਤੁਹਾਡੇ ਨਾਲ ਆ ਕਿ ਨਹੀਂ ਨਾਲ ਆ। ਅਸੀਂ ਸਾਰੇ ਕਾਉਂਸਲਰਾਂ ਨੂੰ ਚਿੱਠੀ ਲਿਖੀ ਕਿ ਤੁਸੀਂ ਮੇਅਰ ਨੂੰ ਰਿਕੁਐਸਟ ਕਰੋ ਸੈਸ਼ਨ ਵਾਸਤੇ, ਸਾਨੂੰ ਉਹਦੀ ਕਾਪੀ ਭੇਜੋ। ਪਰ ਬੜੇ ਅਫਸੋਸ ਦੀ ਗੱਲ ਹੈ, ਕਿਸੇ ਵੀ ਇੱਕ ਕਾਉਂਸਲਰ ਨੇ ਸਾਡੀ ਉਹ ਗੱਲ ਨਹੀਂ ਮੰਨੀ ਔਰ ਅੱਜ ਤੱਕ ਕੋਈ ਚਿੱਠੀ ਵੀ ਨਹੀਂ ਲਿਖੀ। ਵੀ ਕਾਉਂਸਲਰ ਤਾਂ ਸਾਡੇ ਵਿੱਚ ਹੀ ਹੈ ਨਾ, ਸਾਡੀ ਪ੍ਰੋਬਲਮ, ਉਹਨਾਂ ਦੀ ਆਪਣੀ ਪ੍ਰੋਬਲਮ। ਜੇ ਤੁਸੀਂ ਉਹਦੇ ਵਾਸਤੇ ਇੱਕ ਦਿਨ ਵੀ ਸੈਸ਼ਨ ਨਹੀਂ ਬੁਲਾ ਸਕਦੇ ਤੇ ਫਿਰ ਕੌਂਸਲ ਦੇ ਉੱਪਰ ਤੇ ਤੁਹਾਨੂੰ ਦਬਾਅ ਤੇ ਤੁਹਾਨੂੰ ਪਾਣਾ ਹੀ ਪਏਗਾ। ਜਿੰਨੇ ਵੀ ਕੌਂਸਲਰ ਜਿਸ ਜਿਸ ਏਰੀਏ ਦੇ ਆ, ਤੁਸੀਂ ਕੂੜੇ ਦੀਆਂ ਫੋਟੋ ਜ਼ਰੂਰ ਡੇਲੀ ਭੇਜਣੀ।
ਇਸ ਸਮੈਲ ਦੇ ਹੱਲ ਲਈ ਜੋ ਮੇਰੇ ਪਹਿਲਾਂ ਸੈਣੀ ਸਾਹਿਬ ਵੀ ਦੱਸ ਰਹੇ ਸਨ, ਮੈਂ ਤੁਹਾਡਾ ਧੰਨਵਾਦ ਵੀ ਕਰਦਾ ਕਿ ਜਦੋਂ ਤੁਸੀਂ ਕੋਈ ਕਾਲ ਆਉਂਦੀ ਹੈ, ਬੜੀ ਬਹੁ ਗਿਣਤੀ ਦੇ ਵਿੱਚ ਇਕੱਤਰ ਹੋ ਕੇ ਜਾਂਦੇ ਹੋ। ਜਦੋਂ ਤੁਸੀਂ ਪਹਿਲਾਂ, ਮੈਂ ਵੀ ਉਸ ਦਿਨ ਪਹੁੰਚਿਆ ਸੀ ਉੱਥੇ, ਐਸੋਸੀਏਸ਼ਨ ਦੇ ਤੌਰ ਤੇ ਤੁਸੀਂ ਸਾਰੇ ਇਕੱਤਰ ਹੋ ਕੇ ਗਏ ਸੀ, ਮੇਅਰ ਸਾਹਿਬ ਦੇ ਦਫ਼ਤਰ ਵਿੱਚ ਬੈਠੇ ਸੀ। ਉਹ ਗੱਲਾਂ ਬਾਤਾਂ ਕਰੀਆਂ ਕਿ ਇਹਨਾਂ ਨੂੰ ਚੁਕਾਇਆ ਜਾਵੇ ਛੇਤੀ, ਪਰ ਇਹਦਾ ਹੱਲ ਕੱਢਣ ਲਈ ਕਿਸੇ ਨੇ ਡੂੰਘਾਈ ਨਾਲ ਨਹੀਂ ਸੋਚਿਆ, ਕਿਉਂਕਿ ਉਹਦੇ ਐਫਰਟਸ ਨਹੀਂ ਕਰਦੇ, ਉਹ ਪਰਸਿਊ ਨਹੀਂ ਕਰਦੇ ਕੇਸ ਨੂੰ, ਇਸ ਕਰਕੇ ਉਹ ਹੱਲ ਨਹੀਂ ਹੋ ਰਿਹਾ। ਮੈਂ ਇੱਥੇ ਸੱਚ ਪੇਸ਼ ਕਰਾਂਗਾ, ਕਿਉਂਕਿ ਦੂਜਾ ਇਹ ਜੋ ਇਹ ਹੱਲ ਨਹੀਂ ਹੋ ਰਿਹਾ, ਇਹਦੇ ਵਿੱਚ ਮੇਅਰ ਸਾਹਿਬ ਤੇ ਐਮਐਲਏ ਸਾਹਿਬ ਦੀ ਵੀ ਕੁਝ ਤਕਰਾਰਬਾਜ਼ੀ ਦੇ ਨਾਲ ਉਹ ਕਹਿੰਦੇ ਕੁਛ ਨੇ, ਸਟੇਜਾਂ ਦੇ ਵਿੱਚ ਮਾਈਕਾਂ ਤੇ ਵੀ ਕਹਿੰਦੇ ਨੇ, ਆਪਣੀ ਵੀਡੀਓ ਵੀ ਪਾ ਕੇ ਕਹਿੰਦੇ ਨੇ ਕਿ ਮੇਅਰ ਸਾਹਿਬ ਦੇ ਨਾਲ ਸਾਡਾ ਕੋਈ ਉਹ ਨਹੀਂ ਹੈ, ਅਸੀਂ ਕਰ ਦਿਆਂਗੇ, ਪਰ ਉਹ ਕੰਮ ਇਹ ਨਹੀਂ ਕਰ ਰਹੇ। ਜੇ ਤੁਸੀਂ ਉੱਥੇ ਜਾਂਦੇ ਵੀ ਹੋ ਆਪਣੇ ਐਮਐਲਏ ਸਾਹਿਬ ਕੋਲ, ਉਹ ਪਹਿਲਾਂ ਪੁੱਛਦੇ ਆ, ਤੁਸੀਂ ਕਿਹਨਾਂ ਦੇ ਨਾਲ ਹੋ, ਮੇਅਰ ਸਾਹਿਬ ਦੇ ਨਾਲ ਹੋ, ਸਿੱਧੂ ਸਾਹਿਬ ਦੇ ਨਾਲ ਹੋ। ਇਹ ਜਿਹੀਆਂ ਗੱਲਾਂ, ਭਲਾਈ ਵਾਲੀ ਕੋਈ ਗੱਲ ਨਹੀਂ ਕਰਦੇ। ਇਹ ਮੈਂ ਤੁਹਾਨੂੰ ਸਪਸ਼ਟ ਕਹਿਣਾ ਚਾਹੁੰਦਾ, ਜੇ ਤੁਸੀਂ ਕਿ ਜਾਓ ਵੀ, ਉਹ ਗੱਲ ਨਹੀਂ ਕਰਦੇ। ਮੈਂ ਇਸ ਤੇ ਜੋ ਤਕਲੀਫ ਸਾਡੇ ਇਸ ਪੰਜ ਫੇਜ਼ ਦੇ ਸਾਥੀਆਂ ਨੂੰ ਜ਼ਿਆਦਾ ਹੋਈ ਹੈ, ਮੈਂ ਉਹਦੀ ਪ੍ਰੋਬਲਮ ਦੇ ਵਿੱਚ ਤੁਸੀਂ ਸਾਡੇ ਸਹਿਯੋਗ ਦੇਣ ਲਈ ਪਹੁੰਚੋ। ਇੱਕ ਕਾਲ ਦੇ ਵਿੱਚ ਤੁਸੀਂ ਸਾਰੇ ਇਕੱਤਰ ਹੋਏ ਹੋ। ਸਮੇਂ-ਸਮੇਂ ਤੇ ਸਾਡੇ ਜੋ ਇਹਦੇ ਵਿੱਚ ਲਿਖਾ ਪੜ੍ਹੀ ਹੋਈ, ਭਾਵੇਂ ਕੋਰਟ 'ਚ ਕੇਸ ਗਿਆ ਤੇ ਭਾਵੇਂ ਤੁਸੀਂ ਲਿਖਾ ਪੜ੍ਹੀ ਕਾਰਪੋਰੇਸ਼ਨ ਦੇ ਵਿੱਚ ਪਹੁੰਚਾਈ, ਉਹਦੇ ਵਿੱਚ ਹੱਲ ਲਈ ਤੁਸੀਂ ਸਾਰੇ ਹੀ ਸਹਿਯੋਗੀ, ਤੁਹਾਡੇ ਧੰਨਵਾਦੀ ਹਾਂ। ਮੇਅਰ ਸਾਹਿਬ ਪਹੁੰਚੇ ਨੇ ਸਾਡੀ ਮੁਸ਼ਕਲ ਹੱਲ ਦੇ ਲਈ, ਉਹਨਾਂ ਦਾ ਵੀ ਧੰਨਵਾਦ। ਐਮਸੀ ਵੀ ਹਾਜ਼ਰ ਹੋਏ ਨੇ, ਜੱਗਾ ਜੀ ਵੀ ਹੋਏ, ਬੀਬੀ ਬਲਜੀਤ ਕੌਰ ਵੀ ਹਾਜ਼ਰ ਹੋਏ ਨੇ, ਸਾਥੀ ਉਹਨਾਂ ਦੇ ਨਾਲ ਬਹੁਤ ਸਾਰੇ ਆਏ ਨੇ। ਮੈਨੂੰ ਆਸ ਹੈ ਕਿ ਜੋ ਤੁਸੀਂ ਹੱਲ ਲਈ ਸੋਚੇ ਸੀ, ਬੈਠੇ ਸੀ, ਉਹ ਹੱਲ ਤੁਹਾਡਾ ਅੱਜ ਨਿਕਲੇਗਾ ਜ਼ਰੂਰ। ਮੇਅਰ ਸਾਹਿਬ, ਮੈਂ ਤਾਂ ਇਹ ਜਿਵੇਂ ਪਹਿਲਾਂ ਸਾਥੀ ਕਹਿ ਕੇ ਗਏ ਨੇ ਕਿ ਮੇਅਰ ਸਾਹਿਬ ਤੋਂ ਅਸੀਂ ਲਿਖਤੀ ਲੈਣਾ ਵੀ ਇੰਨੀ ਤਰੀਕ ਤੱਕ ਤੁਸੀਂ ਚੁਕਾ ਦੋਗੇ, ਉਹ ਲਿਖ ਕੇ ਦੋਗੇ ਤਾਂ ਅਸੀਂ ਇਹ ਪ੍ਰੋਟੈਸਟ ਬੰਦ ਕਰਾਂਗੇ, ਨਹੀਂ ਅਸੀਂ ਡੀਸੀ ਦੇ ਘਰ ਵੱਲ ਨੂੰ, ਮੇਅਰ ਸਾਹਿਬ ਦੇ ਘਰ ਵੱਲ ਨੂੰ, ਐਮਐਲਏ ਦੇ ਘਰ ਸਾਹਿਬ ਨੂੰ ਵਧਾਂਗੇ। ਇਹ ਟਰਾਲੀਆਂ ਲੈ ਕੇ ਉੱਥੇ ਢੇਰੀ ਕਰਾਂਗੇ। ਭਾਵੇਂ ਸਾਡੀ ਪੁਲਿਸ ਸਾਡੀ ਦੇਖ ਰਹੀ ਹੈ, ਉਹ ਵੀ ਸੁਣ ਰਹੀ ਹੈ। ਅਸੀਂ ਟਰਾਲੀਆਂ ਭਰ ਕੇ ਉੱਥੇ ਉੱਤੇ ਸੁੱਟਾਂਗੇ। ਜਿੱਦਾਂ ਸਾਨੂੰ ਸਮੈਲ ਆਉਂਦੀ ਹੈ, ਸਾਡੇ ਐਚਐਮ ਹਾਊਸ ਦੇ ਵਿੱਚ ਵੀ ਜਾਂਦੀ ਹੈ, ਪੰਜ ਫੇਜ਼ ਤਾਂ ਤੁਹਾਨੂੰ ਬਹੁਤ ਜ਼ਿਆਦਾ ਹੀ ਆਉਂਦੀ ਹੈ। ਕਈ ਦਿਨ ਤਾਂ, 3 ਦਿਨ ਤੋਂ ਜੋ ਹਵਾ ਚੱਲਦੀ ਰਹੀ, ਉਹ ਘਰਾਂ 'ਚ ਬੈਠ ਨਹੀਂ ਸਕੇ ਲੋਕ। ਆਪਾਂ ਇਹ ਸੋਲੂਸ਼ਨ ਦੇ ਬਿਨਾਂ ਤੁਸੀਂ ਹੱਲ ਨਹੀਂ ਨਿਕਲਣਾ। ਤੁਸੀਂ ਟਰਾਲੀਆਂ ਭਰਿਓ ਤੇ ਇੱਥੇ ਡੀਸੀ ਸਾਹਿਬ ਨੇੜੇ। ਇੱਕ ਤੁਹਾਨੂੰ ਹੋਰ ਕਹਿ ਦੇਵਾਂ, ਡੀਸੀ ਸਾਹਿਬ ਕੋਈ ਵਿਚਾਰ ਨਹੀਂ ਸੁਣਦੇ ਕਿਸੇ ਦੇ। ਮੈਂ ਬਹੁਤ ਵਾਰੀ ਜਾਣ ਦਾ ਮੌਕਾ ਮਿਲਿਆ, ਕਲਸੀ ਸਾਹਿਬ ਗਵਾਹ ਨੇ। ਸਾਨੂੰ ਅੰਦਰੋਂ ਸਲਿੱਪ ਭੇਜਤੀ, ਅਸੀਂ ਪਾਣੀ ਬਾਰੇ ਗਏ ਵੀ ਜੋ ਪਾਣੀ ਆਉਂਦਾ ਇਹਦਾ ਹੱਲ ਕੱਢਿਆ ਜਾਵੇ। ਡੀਸੀ ਨੇ ਸਲਿੱਪ ਦੇਖ ਕੇ ਕਹਿੰਦੇ, ਇਹ ਤਾਂ ਏਡੀਸੀ ਦਾ ਮਾਮਲਾ, ਮੇਰਾ ਨਹੀਂ ਹੈ। ਉਹ ਏਡੀਸੀ ਕੋਲ ਗਏ, ਏਡੀਸੀ ਕਹਿੰਦੇ ਜੀ ਮੀਟਿੰਗ 'ਚ ਬੈਠੇ ਆ, ਉਹ ਨਹੀਂ ਆ ਸਕਦੇ। ਅਸੀਂ ਫੇਰ ਡੀਸੀ ਕੋਲ ਆਏ ਮੁੜ ਕੇ ਕਿ ਉਹ ਸਾਡੇ ਪਾਣੀ ਦੇ ਹੱਲ ਬਾਰੇ ਆਏ ਆ। ਉਹਨੇ ਪੀਏ ਨੇ ਕਹਿਤਾ ਜੀ ਹੁਣ ਤੁਸੀਂ ਨੂੰ ਡਾਇਰੀ ਕਰਾ ਕੇ ਚਲੇ ਜਾਓ, ਤੁਹਾਡਾ ਹੱਲ ਹੋ ਜਾਏਗਾ। ਪ੍ਰਸ਼ਾਸਨ ਵੀ ਸੁਣ ਨਹੀਂ ਰਿਹਾ, ਪ੍ਰਸ਼ਾਸਨ ਵੀ ਗੱਲ ਨਹੀਂ ਕਰਿਆ। ਸਾਡੇ ਮੋਹਾਲੀ ਦੇ ਵਿੱਚ ਥਾਂ ਥਾਂ ਤੇ ਢੇਰ ਲੱਗੇ ਹੋਏ ਗੰਦ, ਇੱਥੇ ਸਮੈਲ ਮਾਰਦੀ ਹੈ। ਸਾਡੇ ਜੋ ਪਤਾ ਨਹੀਂ ਇਹਨਾਂ ਦੇ ਕੋਲ ਘਾਟ ਹੈ ਇਹ ਚੱਕਣ ਵਾਲਿਆਂ ਦੀ, ਉਹ ਪੂਰੇ ਪ੍ਰੋਪਰ ਨਾ ਤਾਂ ਉਹਨਾਂ ਦੇ ਮੁਨਸ਼ੀ ਕੰਮ ਕਰਦੇ ਆ, ਜਿਹੜੇ ਉਹ ਸੁਪਰਵਾਈਜ਼ਰ ਭੇਜਦੇ ਨਾ ਉਹ ਕੰਮ ਕਰਦੇ ਆ। ਥਾਂ ਥਾਂ ਤੇ ਢੇਰ ਚੱਕੇ ਹੋਏ। ਇੱਕ ਦਿਨ ਆਂਦੇ ਅਸੀਂ ਸੋਮਵਾਰ ਨੂੰ ਆਵਾਂਗੇ ਜੀ, ਸੋਮਵਾਰ ਨੂੰ ਤੁਸੀਂ ਸਮੈਲ ਤੋਂ ਸੋਮਵਾਰ ਤੱਕ ਸੁੰਘਦੇ ਰਹੋ ਉਹਨਾਂ ਨੂੰ, ਸੋਮਵਾਰ ਤੱਕ ਸੁੰਘੀ ਜਾਓ, ਉਹ ਨਹੀਂ ਆਣਗੇ। ਇਸ ਤਰ੍ਹਾਂ ਦੇ ਹਾਲਾਤ ਸਾਡੇ ਮੋਹਾਲੀ ਦੇ ਵਿੱਚ ਹੋ ਚੁੱਕੇ ਹੈ, ਬਹੁਤ ਥਾਂ ਥਾਂ ਢੇਰ ਲੱਗੇ ਹੋਏ ਹੈ। ਮੈਂ ਤਾਂ ਕਹਿਣਾ ਇੱਕ ਸੁਪਰਵਾਈਜ਼ਰ ਮੈਨੂੰ, ਮੈਂ ਫ੍ਰੀ ਆ, ਮੈਨੂੰ ਰੱਖ ਲਓ, ਮੈਂ ਤੁਹਾਨੂੰ ਰਿਪੋਰਟ ਦਊਂਗਾ ਮੌਕੇ ਮੌਕੇ ਤੇ, ਸਾਰਾ ਦਿਨ ਮੈਂ ਵਿਹਲਾ ਤੁਹਾਡੇ ਵਾਸਤੇ। ਇੱਕ ਗੱਡੀ ਜ਼ਰੂਰ ਦੇਵੋਗੇ ਫ੍ਰੀ ਆਫ ਕਾਸਟ, ਪਰ ਮੈਂ ਤਾਂ ਲੈਂਦਾ ਨਹੀਂ ਪੈਸੇ, ਮੈਂ ਤਾਂ ਮਹਿਕਮਾ ਰੱਖ ਹਟਿਆ, ਮੈਂ ਤਾਂ ਨਹੀਂ ਲੱਗਿਆ। ਮੈਂ ਤੁਹਾਡੇ ਕੋਲ ਫ੍ਰੀ ਆਫ ਕਾਸਟ ਕੰਮ ਕਰਾਂਗਾ ਕਿ ਤੁਸੀਂ ਸਾਰੇ, ਮੈਂ ਤੁਹਾਨੂੰ ਰਿਪੋਰਟ ਦੇਵਾਂਗਾ। ਅੱਜ ਰੇਹੜੀਆਂ ਚੱਕਦੇ ਪੰਜ ਫੇਜ਼ ਤੋਂ, ਪੰਜ ਫੇਜ਼ ਤੋਂ ਅੱਜ ਰੇਹੜੀਆਂ ਚੱਕਦੇ, ਹਲੇ ਉਹ ਆਪਣੇ ਦਫ਼ਤਰ ਨਹੀਂ ਪਹੁੰਚੇ ਹੁੰਦੇ, ਉਹ ਦੂਜੀ ਰੇਹੜੀ ਉੱਤੇ ਗੱਡ ਲੈਂਦੇ ਜਾਂ ਉਹਨਾਂ ਦੇ ਵਿੱਚ ਵੜ ਜਾਂਦੇ ਆ। ਆਹ ਦੇਖੋ ਸਾਰੀ ਟ੍ਰੈਫਿਕ ਸਾਰੀ ਜਾਮ ਹੁੰਦੀ ਹੈ ਬੋਗਨਵਿਲੀਆ ਦੇ ਨਾਲ, ਕੋਈ ਨਹੀਂ ਸੁਣਦਾ। ਉਹ ਹੋਰ ਉਲਟੀਆਂ ਪੁਲਟੀਆਂ ਗੱਲਾਂ ਬੋਲਦੇ ਜੇ ਉਹਨਾਂ ਨੂੰ ਪੁੱਛਿਆ ਜਾਵੇ, ਉਹ ਮੈਂ ਇੱਥੇ ਮਾਈਕ ਤੇ ਬਿਆਨ ਨਹੀਂ ਕਰ ਸਕਦਾ। ਇਸ ਲਈ ਮੈਂ ਸਾਥੀਓ ਵੀ ਚਾਹੁੰਦਾ, ਤੁਹਾਡੀ ਇਕੱਤਰਤਾ ਤੇ ਬਹੁਤ ਖੁਸ਼ ਹੈ, ਤੁਸੀਂ ਇੰਨੇ ਬੜੀ ਵਾਲੀ ਗਿਣਤੀ ਦੇ ਵਿੱਚ ਪਹੁੰਚੇ ਹੋ। ਜਦੋਂ ਤੁਸੀਂ ਆਪਣੇ ਮੇਅਰ ਸਾਹਿਬ ਦੇ ਕੋਲ ਵੀ ਪਹੁੰਚੇ ਸੀ, ਮੈਨੂੰ ਉਤਨੀ ਬੜੀ ਖੁਸ਼ੀ ਹੋਈ ਸੀ। ਮੈਂ ਕੰਮ ਤਾਂ ਮੇਅਰ ਸਾਹਿਬ ਕੋਲ ਹੋਰ ਗਿਆ ਸੀ, ਪਰ ਤੁਹਾਡੀ ਗਿਣਤੀ ਦੇਖ ਕੇ ਵੀ 25-30 ਬੰਦਿਆਂ ਦੇ ਕਰੀਬ ਸਾਰੇ ਹੀ ਬੈਠੇ ਸੀ ਉੱਥੇ। ਉਹਨਾਂ ਨੇ ਆਪਣੇ ਵਿਚਾਰ ਵੀ ਦੱਸੇ, ਆਪਣੀਆਂ ਪ੍ਰੋਬਲਮ ਜੋ ਥੀਆਂ ਮੇਅਰ ਸਾਹਿਬ ਨੇ ਵੀ ਦੱਸਿਆ, ਮੈਂ ਹੱਲ ਜ਼ਰੂਰ ਕਰਾਂਗਾ, ਪਰ ਹੱਲ ਨਹੀਂ ਹੋ ਰਿਹਾ, ਅੱਗੇ ਅੱਗੇ ਟਾਈਮ ਵੱਧਦਾ ਜਾ ਰਿਹਾ। ਇਸ ਲਈ ਧੰਨਵਾਦ ਕਰਦਾ, ਤੁਸੀਂ ਐਡਾ ਬੜਾ ਇਕੱਠ ਕੀਤਾ, ਤੁਹਾਡਾ ਇਹ ਹੱਲ ਜ਼ਰੂਰ ਨਿਕਲੇਗਾ, ਅਸੀਂ ਤੁਹਾਡਾ ਸਾਥ ਦੇਣ ਲਈ ਤਿਆਰ ਹਾਂ ਸਾਰੇ ਹੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਸਾਥੀ ਮੇਰੇ ਜੱਗਾ ਜੀ, ਅਸੀਂ ਇਸ ਆਰਐਮਸੀ ਪੁਆਇੰਟ ਲਈ ਤੁਹਾਨੂੰ ਕੀ ਲੱਗਦਾ ਮੇਰੇ ਭੈਣ ਭਰਾਓ ਕਿ ਸਾਨੂੰ ਅੱਛਾ ਲੱਗਦਾ ਹੋਊਗਾ ਕਿ ਇੱਥੇ ਪੁਆਇੰਟ ਹੈ ਇਹ ਜਾਂ ਇੱਥੇ ਗੰਦ ਪਿਆ ਹੋਇਆ ਹੈ? ਕਿਹਨੂੰ ਅੱਛਾ ਲੱਗਦਾ ਹੋਊਗਾ? ਇੱਥੇ ਮੈਂ ਪੋਲੀਟੀਕਲ ਨਹੀਂ ਬੋਲਾਂਗੀ, ਕੁਝ ਲੋਕ ਆਪਣੇ ਪੋਲੀਟੀਕਲ ਫਾਇਦੇ ਲਈ ਇੱਥੇ ਆ ਕੇ ਲੋਕਾਂ ਦਾ ਇਕੱਠ ਕਰਕੇ ਦੱਸਣਾ ਚਾਹੁੰਦੇ ਕਿ ਅਸੀਂ ਇਹਨਾਂ ਦੇ ਹਮਾਇਤੀ ਹੈ। ਤੁਹਾਨੂੰ ਕੀ ਲੱਗਦਾ ਕਿ ਅਸੀਂ ਹਮਾਇਤੀ ਨਹੀਂ ਹੈ? ਮੈਂ ਪੰਜ ਫੇਸ ਨਹੀਂ ਰਹਿੰਦੀ ਹਾਂ? ਸਾਨੂੰ ਦੁੱਖ ਨਹੀਂ ਹੈ ਇਸ ਚੀਜ਼ ਦਾ? ਇਹ ਮੈਂ ਅੱਜ ਦਿਲੋਂ ਬੋਲ ਰਹੀ ਹਾਂ। ਮੇਰੇ ਭੈਣ ਭਰਾ ਜਿਹੜੇ ਜਾਂਦੇ ਆ, ਤੁਸੀਂ ਦੇਖਿਆ ਕਿ ਪਹਿਲੇ ਦਿਨ ਤੋਂ ਹੀ ਤੁਹਾਡੇ ਨਾਲ ਅਸੀਂ ਗਏ ਨਹੀਂ, ਕਿਤੇ ਨਹੀਂ ਗਏ। ਮੇਅਰ ਸਾਹਿਬ ਕੋਲ ਅਗਰ ਜਾਣਾ ਸੀ, ਮੈਂ ਨਾਲ ਗਈ ਹਾਂ, ਜੱਗਾ ਜੀ ਨਾਲ ਗਏ ਨੇ। ਅਗਰ ਗਮਾਡਾ 'ਚ ਗਏ ਹੈ, ਗਮਾਡਾ ਕੋਲ ਵੀ ਅਸੀਂ ਗਏ ਹੈ।
ਤੁਹਾਨੂੰ ਅੰਦਰ ਦੀ ਗੱਲ ਮੇਰੇ ਭੈਣ ਭਰਾਵੋ ਨਹੀਂ ਪਤਾ। ਸਾਨੂੰ ਜ਼ਮੀਨ ਗਮਾਡਾ ਨੇ ਦੇਣੀ ਹੈ, ਸਾਨੂੰ ਜ਼ਮੀਨ ਗਮਾਡਾ ਨੇ ਦੇਣੀ ਹੈ ਔਰ ਗਮਾਡਾ ਸਰਕਾਰ ਹੈ। ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਉਹਨਾਂ ਨੇ ਵੀ ਤੁਹਾਡੇ ਕੋਲ ਵੋਟਾਂ ਲਈਆਂ ਐਮਐਲਏ ਦੇ ਕਿ ਨਹੀਂ ਲਈਆਂ? ਉਹਨਾਂ ਦਾ ਫਰਜ਼ ਨਹੀਂ ਬਣਦਾ? ਕਾਰਪੋਰੇਸ਼ਨ ਦਾ ਇੱਕ ਹੁੰਦਾ ਹੈ ਕਿ ਕੂੜਾ ਚੱਕਣਾ ਹੈ, ਪਰ ਕਾਰਪੋਰੇਸ਼ਨ ਨੂੰ ਵੀ ਜਗ੍ਹਾ ਨਹੀਂ ਮਿਲ ਰਹੀ। ਔਰ ਇਸ ਆਰਐਮਸੀ ਫੜ ਲਈ ਮੇਰੇ ਖਿਆਲ 'ਚ ਮੇਰੇ ਭੈਣ ਭਰਾ, ਤੁਸੀਂ ਮੇਅਰ ਸਾਹਿਬ ਕੋਲ ਗਏ, ਤੁਹਾਨੂੰ ਮੇਅਰ ਸਾਹਿਬ ਨੇ ਕਦੋਂ ਕਿਹਾ ਕਿ ਅਸੀਂ ਇੱਥੋਂ ਕੂੜਾ ਨਹੀਂ ਚੱਕਣਾ ਜਾਂ ਇੱਥੋਂ ਨਹੀਂ ਆਪਾਂ ਪੁਆਇੰਟ ਚੱਕਣਾ? ਹਰ ਵੇਲੇ ਦਿਨ ਰਾਤ ਤੁਹਾਡੇ ਲਈ ਅਸੀਂ ਖੜੇ ਆ, ਤੁਹਾਡੇ ਲਈ ਲੜਾਂਗੇ, ਮਰਾਂਗੇ, ਜਿੱਥੇ ਤੱਕ ਤੁਸੀਂ ਸਾਨੂੰ ਕਹੋਗੇ ਅਸੀਂ ਤੁਹਾਡੇ ਨਾਲ ਜਾਵਾਂਗੇ। ਅਸੀਂ ਅਗਰ ਤੁਸੀਂ ਚਾਹੁੰਦੇ ਆ ਕਿ ਅਸੀਂ ਐਮਐਲਏ ਕੋਲ ਸਾਹਿਬ, ਅਸੀਂ ਉੱਥੇ ਵੀ ਹੱਥ ਜੋੜ ਕੇ ਤੁਹਾਡੇ ਕੋਲ ਤੁਹਾਡੇ ਨਾਲ ਚੱਲਾਂਗੇ ਕਿ ਸਾਡੇ ਲਈ ਬਈ ਕੋਈ ਰਸਤਾ ਦਿਓ। ਬਹੁਤ ਮੁਸ਼ਕਿਲ ਹੈ, ਮੈਂ ਵੀ ਸਮਝ ਸਕਦੀ ਹਾਂ, ਮੈਨੂੰ ਇਸ ਟਾਈਮ ਵੀ ਸਮੈਲ ਆ ਰਹੀ ਹੈ, ਮੇਰੇ ਘਰਾਂ ਤੱਕ ਵੀ ਜਾ ਰਹੀ ਹੈ। ਕੋਈ ਐਦਾਂ ਕੋਈ ਨਹੀਂ ਚਾਹੇਗਾ ਕਿ ਇੱਥੇ ਕੂੜਾ ਹੋਏ ਔਰ ਮੇਰੇ ਭੈਣ ਭਰਾ ਜਿਹੜੇ ਬਿਲਕੁਲ ਸਾਹਮਣੇ ਕੋਠੀਆਂ ਏ, ਉਹਨਾਂ ਲਈ ਮੈਂ ਸਮਝ ਸਕਦੀ ਹਾਂ ਬਹੁਤ ਮੁਸ਼ਕਿਲ ਆ ਰਹੀ ਹੈ। ਪਰ ਇੱਥੇ ਮੈਂ ਤੁਹਾਡੇ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਪੋਲੀਟੀਕਲੀ ਇਸ ਨੂੰ ਏਜੰਡਾ ਨਾ ਬਣਾਓ। ਅਸੀਂ ਸਾਰੇ ਮਿਲ ਕੇ, ਮੈਂ ਤੁਹਾਡੇ ਨਾਲ ਚੱਲਦੀ ਹਾਂ, ਮੇਅਰ ਸਾਹਿਬ ਚੱਲੋਗੇ, ਅਸੀਂ ਅਗਰ ਚੱਲਾਂਗੇ ਮੇਅਰ ਸਾਹਿਬ ਕੋਲ, ਸੌਰੀ ਐਮਐਲਏ ਸਾਹਿਬ ਕੋਲ ਚੱਲਾਂਗੇ, ਅਗਰ ਸਰਕਾਰ ਤੱਕ ਉੱਪਰ ਤੱਕ ਭਗਵੰਤ ਮਾਨ ਸਿੰਘ ਜੀ ਕੋਲ ਜਾਣਾ ਪਏਗਾ ਤਾਂ ਅਸੀਂ ਚੱਲਾਂਗੇ।
ਤੁਸੀਂ ਦੱਸੋ, ਤੁਸੀਂ ਬੋਲ ਕੇ ਗਏ।
ਗੱਲ ਇਹ ਹੈ ਕਿ ਜੇ ਆਪਾਂ ਨੇ ਕੋਈ ਪੋਲੀਟੀਕਲ ਜਾਂ ਕੋਈ ਲਾਹਾ ਖੱਟਣ ਵਾਸਤੇ ਗੱਲ ਕਰਨੀ ਹੈ,
ਕੋਈ ਪੋਲੀਟੀਕਲ ਨਹੀਂ ਬੰਦਾ ਇੱਥੇ ਹੈਗਾ ਜੀ, ਕੋਈ ਪੋਲੀਟੀਕਲ ਨਹੀਂ ਹੈਗਾ, ਕੋਈ ਪੋਲੀਟੀਕਲ ਨਹੀਂ ਹੈਗਾ।
ਹੈ ਹੀ ਨਹੀਂਗਾ।
ਮੈਂ ਸਾਰੇ ਰੈਜ਼ੀਡੈਂਟਸ ਰੈਜ਼ੀਡੈਂਟਸ ਨੂੰ ਮੈਂ ਬੇਨਤੀ ਕਰਦਾ, ਪਹਿਲਾਂ ਇਹਨਾਂ ਦਾ ਸਟੇਟਮੈਂਟ ਹੋ ਜਾਣ ਦਿਓ, ਜੋ ਤੁਹਾਡੇ ਕੁਐਸਚਨ ਹੋਣਗੇ ਉਹਦਾ ਇਹ ਜਵਾਬ ਦੇ ਕੇ ਜਾਣਗੇ।
ਖੁਦ ਬਣਾ ਰਹੇ।
ਉਹ ਸਰ ਜੀ, ਐਦਾਂ ਕੁਝ ਮੈਡਮ ਬੋਲ ਕੇ ਵੇ ਤਾਂ ਦੱਸਣ ਲਾਇਆ ਕਿਨੇ ਹੈ?
ਇਹਨਾਂ ਦੀ ਪਹਿਲਾਂ ਆਪਾਂ ਸਟੇਟਮੈਂਟ ਲੈ ਲਈਏ।
ਉਹੀ ਦੱਸ ਰਹੇ ਆ ਜੀ, ਉਹੀ ਦੱਸ ਰਹੇ ਆ।
ਬਹੁਤ ਹੀ ਸਤਿਕਾਰਯੋਗ ਤੁਸੀਂ ਸਾਰੇ, ਮੈਂ ਤਾਂ ਤੁਸੀਂ ਵਾਰ-ਵਾਰ ਕਹਿ ਰਹੇ ਹੋ ਕਿ ਮੇਅਰ ਸਾਹਿਬ, ਮੇਅਰ ਸਾਹਿਬ, ਮੈਂ ਤੁਹਾਡਾ ਬੱਚਾ ਹਾਂ ਔਰ ਮੈਨੂੰ ਤਾਂ ਬੜੀ ਸ਼ਰਮ ਵਾਲੀ ਗੱਲ ਹੈ ਕਿ ਤੁਸੀਂ ਸਾਹਮਣੇ ਬੈਠੇ ਹੋ। ਸਾਰੇ ਮੇਰੇ ਕਈ ਰਿਸ਼ਤੇਦਾਰ ਵੀ ਨੇ ਵਿੱਚ, ਕਈ ਮੇਰੇ ਬਜ਼ੁਰਗ ਨੇ, ਮੇਰੀਆਂ ਮਾਤਾਵਾਂ ਨੇ। ਔਰ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੀਜ਼ ਦਾ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਜਦੋਂ ਪਹਿਲਾਂ ਮੇਰੇ ਕੋਲ ਦਫ਼ਤਰ ਕਦੇ ਆਏ, ਤੁਹਾਨੂੰ ਕਦੇ ਮਹਿਸੂਸ ਹੋਇਆ ਕਿ ਮੈਂ ਆਪਣੇ ਵੱਲੋਂ ਕੋਸ਼ਿਸ਼ ਨਹੀਂ ਕਰ ਰਿਹਾ? ਤੁਸੀਂ ਮੇਰੇ ਕੋਲ ਆਏ, ਮੈਂ ਉੱਥੇ ਗੱਲ ਕਹੀ, ਤੁਸੀਂ ਕਿਹਾ ਜੀ ਆਪਾਂ ਅੱਗੇ ਸੀਏ ਕੋਲ ਜਾਣਾ, ਮੈਂ ਸੀਏ ਕੋਲ ਵੀ ਨਾਲ ਗਿਆ ਔਰ ਜਾ ਕੇ ਉੱਥੇ ਕੀ ਕਿਹਾ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਔਰ ਇਹ ਕਾਰਨ ਕੀ ਹੈ, ਡਰਾਮੇਬਾਜ਼ੀ ਕੀ ਹੈ, ਕਿਉਂ ਹੋ ਰਿਹਾ ਹੈ, ਇਹਦਾ ਕੀ ਹੋਣਾ ਚਾਹੀਦਾ ਹੈ, ਮੈਂ ਤੁਹਾਨੂੰ ਇੱਕ ਵਾਰੀ ਡਿਟੇਲਸ ਦੱਸ ਦਿੰਦਾ।
ਅਸੀਂ ਲੜੀ ਜਾਵਾਂਗੇ, ਬੋਲੀ ਜਾਵਾਂਗੇ, ਉਹਦਾ ਕੋਈ ਹੱਲ ਨਹੀਂ ਹੋਣਾ। ਜੇਕਰ ਹੱਲ ਕਰਨਾ ਹੈ ਤਾਂ ਮੈਂ ਤੁਹਾਨੂੰ ਹੁਣ ਦੱਸ ਕੇ ਜਾਊਂਗਾ ਔਰ ਤੁਹਾਨੂੰ ਪ੍ਰੈਕਟੀਕਲ ਹੱਲ ਦੱਸੂੰਗਾ ਵੀ ਇਹਦਾ ਆਹ ਹੱਲ ਹੈ। ਗੱਲਾਂ ਬਾਤਾਂ ਕਰੀ ਜਾਓ, ਮੈਨੂੰ ਮਾੜਾ ਕਹੋ, ਮੇਰੇ ਨੂੰ ਮੁਰਦਾਬਾਦ ਕਹੋ, ਨਾ ਮੈਂ ਇਸ ਤਰ੍ਹਾਂ ਜਿਹਨੂੰ ਮਰਜ਼ੀ ਮੁਰਦਾਬਾਦ ਕਹੋ, ਉਹਦਾ ਹੱਲ ਕੋਈ ਨਹੀਂ। ਕਾਰਨ ਇਹ ਹੈਗਾ ਕਿ ਜਦੋਂ ਡਾਇਰੈਕਸ਼ਨ ਹਾਈ ਕੋਰਟ ਦੀ ਆਈ, ਹਾਈ ਕੋਰਟ ਨੇ ਕਿਹਾ ਜੀ ਤੁਸੀਂ ਕਿਤੇ ਵੀ ਕਿਸੇ ਢੇਰ ਦੇ ਉੱਤੇ ਕੂੜਾ ਨਹੀਂ ਗੇਰ ਸਕਦੇ। ਡਾਇਰੈਕਸ਼ਨ ਇਹੋ ਜਿਹੀ ਆਈ ਕਿ ਸਵੇਰੇ ਸਸਪੈਂਡ ਕਰ ਦਾਂਗੇ, ਡਿਸਮਿਸ ਕਰ ਦਾਂਗੇ ਜੇਕਰ ਬਾਈ ਚਾਂਸ ਉੱਤੇ ਕੂੜੇ ਦੇ ਉੱਤੇ ਤੁਸੀਂ ਢੇਰ ਦੇ ਉੱਪਰ ਕੂੜਾ ਗੇਰਿਆ। ਇਮੀਡੀਏਟ ਬੰਦ ਹੋ ਗਿਆ। ਮੈਂ ਕਿਤੇ ਵੀ ਮੋਹਾਲੀ ਦੇ ਵਿੱਚ ਕੂੜਾ ਲੈ ਕੇ ਜਾਊਂਗਾ, ਹਰ ਜਗ੍ਹਾ ਜਿੱਥੇ ਕਾਰਪੋਰੇਸ਼ਨ ਦਾ ਏਰੀਆ ਪੈਂਦਾ ਹੈਗਾ, ਉੱਥੇ ਹਰ ਜਗ੍ਹਾ ਤੇ ਘਰ ਨੇ, ਹਰ ਜਗ੍ਹਾ ਤੇ ਵਸੋਂ ਆ, ਹਰ ਜਗ੍ਹਾ ਤੇ ਕੋਈ ਨਾ ਕੋਈ ਰਹਿ ਰਿਹਾ ਹੈ। ਉੱਥੇ ਭਾਵੇਂ 11 ਫੇਸ ਦੀ ਗੱਲ ਕਰ ਲਓ, ਭਾਵੇਂ ਆਪਾਂ 5 ਫੇਸ ਦੀ ਗੱਲ ਕਰ ਲਓ, ਭਾਵੇਂ ਕਿਤੇ ਹੋਰ ਫੇਸ ਦੀ ਵੀ ਗੱਲ ਕਰ ਲਓ, ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਾਲ ਦੀ ਨਾਲ ਜਦੋਂ ਕੋਈ ਇਹੋ ਜਿਹੇ ਹਾਲਾਤ ਬਣੇ ਸਾਨੂੰ ਜਗ੍ਹਾ ਦਿੰਦੀ। ਜਗ੍ਹਾ ਦਿੱਤੀ ਸਮਗੌਲੀ। ਐਮਐਲਏ ਸਾਹਿਬ ਨੇ ਕਿਹਾ ਕਿ ਜੀ ਸਮਗੌਲੀ ਜਗ੍ਹਾ ਦਿੱਤੀ ਹੋਈ ਆ, ਮੇਅਰ ਦੀ ਗਲਤੀ ਆ, ਉਹ ਕੂੜਾ ਨਹੀਂ ਲੈ ਕੇ ਜਾਂਦਾ। ਮੈਂ 11 ਫੇਸ ਵਾਲੇ ਸਾਰੇ ਮੇਰੇ ਕੋਲ ਆਏ, ਮੈਂ ਕਿਹਾ ਜੀ ਮੇਰੇ ਕੋਲ ਟਰੱਕ ਵੀ ਹੈਗੇ ਨੇ, ਮੈਂ ਹੁਣੇ ਟਰੱਕ ਭਰਦਾ, ਆਪ ਵੀ ਗੱਡੀ 'ਚ ਨਾਲ ਚੱਲੂੰਗਾ, ਐਮਐਲਏ ਸਾਹਿਬ ਗੱਡੀ ਅੱਗੇ ਲਾ ਲੈਣ ਔਰ ਉਸ ਤੋਂ ਬਾਅਦ ਦੱਸੋ ਮੈਨੂੰ ਜਾ ਕੇ ਇੱਥੇ ਜਗ੍ਹਾ ਪਈ ਹੈ ਤੇ ਉੱਥੇ ਜਾ ਕੇ ਆਪਾਂ ਟਰੱਕ ਖਾਲੀ ਕਰ ਆਵਾਂਗੇ। ਉਸ ਤੋਂ ਬਾਅਦ ਉਹ ਕੋਈ ਮੈਸੇਜ ਨਹੀਂ ਆਇਆ। ਮੈਂ ਮੀਡੀਆ ਨਾਲੇ ਕੁਲਦੀਪ ਸਿੰਘ ਹੋਣੀ ਬਾਈ ਜੀ ਖੜੇ ਨੇ, ਇਹਨਾਂ ਨੂੰ ਨਾਲ ਲੈ ਕੇ ਗਿਆ। ਉੱਥੇ ਤੁਰ ਕੇ ਜਾਣਾ ਵੀ ਮੁਸ਼ਕਲ ਹੈ, ਜਿੱਥੇ ਉਹ ਗੱਲ ਕਰਦੇ ਨੇ ਕਿ ਉੱਥੇ ਤੁਸੀਂ ਕੂੜਾ ਲੈ ਕੇ ਜਾਓਗੇ, ਟਰਾਲੇ ਜਾਣੇ, ਟਰਾਲੇ ਕਿਵੇਂ ਜਾਣਗੇ। ਅੱਜ ਮੈਂ ਤੁਹਾਨੂੰ ਦੱਸ ਦਵਾਂ ਕਿ ਐਮਐਲਏ ਸਾਹਿਬ ਦੀ ਜਿਹੜੀ 91 ਸੈਕਟਰ ਦੀ ਬਿਲਡਿੰਗ ਹੈ, ਉਹਦੇ ਨਾਲ ਲੱਗਦੀ 13 ਕਿੱਲੇ ਜਗ੍ਹਾ ਕਾਰਪੋਰੇਸ਼ਨ ਦੀ ਪਈ ਹੈ, ਪਰ ਉੱਥੇ ਉਹ 1 ਕਿਲੋ ਕੂੜਾ ਨਹੀਂ ਗਿਰਨ ਦਿੰਦੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਪਿਛਲੀ ਮੀਟਿੰਗ ਹਾਊਸ ਦੀ ਹੋਈ ਸੀ, ਮੀਟਿੰਗ ਦੇ ਵਿੱਚ ਮੈਂ ਕਿਹਾ ਸੀ ਕਿ ਮੈਂ ਬਰਦਾਸ਼ਤ ਨਹੀਂ ਕਰ ਸਕਦਾ, ਉਹ ਮੇਰੀਆਂ ਮਾਵਾਂ ਵੀ ਨੇ, ਮੇਰੀਆਂ ਭੈਣਾਂ ਵੀ ਨੇ, ਮੇਰੇ ਬਜ਼ੁਰਗ ਵੀ ਨੇ, ਮੈਂ ਨਹੀਂ ਚਾਹੁੰਦਾ ਕਿ ਉਹ ਪਰੇਸ਼ਾਨੀ ਸਹਿਣ। ਔਰ ਤੁਸੀਂ ਡੀਸੀ ਸਾਹਿਬ ਕੋਲੇ ਵੀ ਗਏ ਹੋ, ਕੋਈ ਕਿਸੇ ਨੇ ਬਾਂਹ ਨਹੀਂ ਫੜਾਈ। ਆ ਭਾਜੀ ਹੁਣ ਸੁਖਜੀਤ ਨੂੰ ਦੱਸ ਕੇ ਗਏ ਨੇ ਪਹਿਲਾਂ ਕਿ ਜੀ ਕਿਸੇ ਨੇ ਕੋਈ ਬਾਂਹ ਨਹੀਂ ਫੜਾਈ। ਮੈਂ ਹਾਊਸ ਦੇ ਵਿੱਚ ਪਾਸ ਕੀਤਾ, ਤੁਹਾਨੂੰ ਹੁਣੇ ਪੜ੍ਹ ਕੇ ਦੱਸ ਦਿੰਦਾ ਹਾਊਸ ਦੇ ਵਿੱਚ ਪਾਸ ਕੀ ਕੀਤਾ। ਮੈਂ ਡੇਟ ਬਾਉਂਡ ਕੀਤਾ, ਮੈਂ ਕਿਹਾ ਜੀ 18/7 ਨੂੰ ਮੀਟਿੰਗ ਹੋਈ, 18/7 ਵਾਲੀ ਮੀਟਿੰਗ ਦੇ ਵਿੱਚ ਲਿਖਿਆ ਹੋਇਆ ਹੈ ਕਿ ਜੀ 30 ਸਤੰਬਰ ਤੱਕ ਜੇਕਰ ਸਾਡੇ ਕਾਰਪੋਰੇਸ਼ਨ ਤੋਂ ਕੋਈ ਹੱਲ ਨਾ ਹੋਇਆ, ਅਸੀਂ ਨਾ ਕੋਈ ਹੱਲ ਕਰ ਸਕੇ, ਤਾਂ ਮੈਂ ਬਾਰ-ਬਾਰ ਹੁਣ ਰਾਤ ਵੀ ਮੈਂ ਪ੍ਰੈਸ ਕਾਨਫਰੰਸ ਕੀਤੀ ਆ, ਪਹਿਲਾਂ 4-5 ਦਿਨ ਪਹਿਲਾਂ ਵੀ ਕੀਤੀ ਸੀਗੀ, ਔਰ ਮੈਂ ਰਾਤ ਵੀ ਇਹ ਗੱਲ ਕਹੀ ਹੈ ਜੇ 30 ਸਤੰਬਰ ਤੱਕ ਇਹਦਾ ਕੋਈ ਹੱਲ ਨਾ ਹੋਇਆ, ਮੈਂ ਮੌਜੂਦਾ ਮੇਅਰ ਹੋਣ ਦੇ ਨਾਤੇ ਮੈਂ ਆਪ ਆ ਕੇ ਇਹਦੇ ਪੱਟੇ ਵੱਢ ਦੂੰਗਾ, ਪਲਾਂਟ ਨਹੀਂ ਚੱਲਣ ਦੂੰਗਾ। ਪੁਆਇੰਟ ਰਹੂਗਾ, ਪਲਾਂਟ ਨਹੀਂ ਰਹੂਗਾ, ਪਲਾਂਟ ਬੰਦ ਕਰ ਦੇਵਾਂਗੇ। ਮੈਂ ਅੱਜ ਤੁਹਾਨੂੰ ਇੱਕ ਆਪਣੀ ਪ੍ਰੋਸੀਡਿੰਗ ਜਿਹੜੀ ਪਿੱਛੇ ਲਿਖੀ ਹੈ, ਇਹ ਨਹੀਂ ਕੱਚੀ ਗੱਲ ਕਰਦਾ, ਮੈਨੂੰ ਸੁਖਜੀਤ ਸਿੰਘ ਨੇ ਪਹਿਲਾਂ ਕਹਿ ਕੇ ਗਏ ਨੇ ਕਿ ਮੇਅਰ ਸਾਹਿਬ ਲਿਖਤੀ ਹੱਲ ਦੇ ਕੇ ਜਾਣ, ਲਿਖ ਕੇ ਦੇ ਕੇ ਜਾਣ। ਮੈਂ ਲਿਖ ਕੇ ਇਕੱਲੇ ਤੁਹਾਡੇ ਵਿੱਚ ਨਹੀਂ, 50 ਕਾਉਂਸਲਰ ਨੇ ਕਾਰਪੋਰੇਸ਼ਨ ਦੇ, 50 ਕੌਂਸਲਰ ਉੱਥੇ ਸਹਿਮਤੀ ਲਈ ਆ, ਹਾਊਸ ਦੇ ਵਿੱਚ ਪਾਸ ਕੀਤਾ ਹੈ, ਪ੍ਰੋਸੀਡਿੰਗ ਦੇ ਵਿੱਚ ਲਿਖਾਇਆ। ਤੁਸੀਂ ਸਾਰੇ ਪੜ੍ਹੇ ਲਿਖੇ ਬੈਠੇ ਹੋ, ਸਾਰੇ ਦਫ਼ਤਰਾਂ ਦੇ ਵਿੱਚੋਂ ਰਿਟਾਇਰ ਹੋਏ ਹੋ, ਤੁਹਾਨੂੰ ਪਤਾ ਕਿ ਜਿਹੜੀ ਪ੍ਰੋਸੀਡਿੰਗ ਦੇ ਵਿੱਚ ਕੋਈ ਚੀਜ਼ ਆ ਜਾਂਦੀ ਹੈ, ਉਹ ਔਨ ਰਿਕਾਰਡ ਹੋ ਜਾਂਦੀ ਆ। ਸੋ ਮੈਂ ਲਿਖਵਾਇਆ ਹੈ, 30 ਸਤੰਬਰ ਤੱਕ ਅਸੀਂ ਵੇਟ ਕਰਨੀ ਹੈ। ਦੇਖੋ, ਇਹ ਜਿਹੜੀ ਅੱਜ ਮੇਰੀ ਕੋਸ਼ਿਸ਼ ਬੜੀ ਸੀ, ਮੈਂ ਕਿਹਾ ਜੀ ਇਹਨੂੰ 0-0 ਕਰ ਲਓ ਤੁਸੀਂ, ਉੱਥੇ ਬੜਾ ਮੁਸ਼ਕਲ ਹੈ, ਮੈਂ ਜਾਣਾ ਹੈ, ਲੋਕਾਂ ਨੇ ਪੱਥਰ ਮਾਰਨੇ ਨੇ, ਪਰ ਮੈਂ ਤੁਹਾਡਾ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ, ਭਾਵੇਂ ਮੈਨੂੰ ਪਤਾ ਸੀਗਾ ਕਿ ਮੇਰੇ ਖਿਲਾਫ ਨਾਅਰੇ ਲੱਗਦੇ ਆ, ਪਰ ਜੇ ਮੇਰੇ 'ਚ ਹਿੰਮਤ ਹੈ, ਜੇਕਰ ਮੈਨੂੰ ਪਤਾ ਤੁਸੀਂ ਪਿਆਰ ਕਰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਮੈਂ ਹੱਲ ਕਰ ਸਕਦਾ, ਤਾਂ ਮੈਂ ਤੁਹਾਡੇ ਵਿੱਚ ਆਇਆ। ਅੱਜ ਇੱਥੇ ਐਮਐਲਏ ਸਾਹਿਬ ਵੀ ਆ ਸਕਦੇ ਸੀਗੇ, ਤੁਸੀਂ ਬੁਲਾ ਲਿਓ, ਪੁੱਛੋ ਕਿ ਤੇਰੀ ਸਰਕਾਰ ਹੈ, ਤੁਸੀਂ ਕੀ ਕਰਦੇ ਹੋ, ਸਰਕਾਰ ਤੁਹਾਡੀ ਆ। ਅੱਜ ਸਰਕਾਰ ਚਾਹਵੇ, ਹੁਣੇ ਮੈਨੂੰ ਕਹੇ ਕਿ ਜੀ ਫਲਾਨੀ ਜਗ੍ਹਾ 10-15 ਕਿੱਲੇ ਤੁਸੀਂ ਜਗ੍ਹਾ ਜਾ ਕੇ ਕੂੜਾ ਗੇਰ ਲਓ, ਮੈਂ 4 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਕੂੜਾ ਖਾਲੀ ਕਰਵਾ ਕੇ 4 ਘੰਟੇ ਵਿੱਚ ਜਿਹੜੀ ਸਮੈਲ ਖਤਮ ਕਰ ਦੂੰਗਾ, ਭਾਵੇਂ ਮੈਨੂੰ ਆਪ ਜਾ ਕੇ ਇੱਥੇ ਨਾਲ ਲੋਡ ਕਰਵਾਉਣੇ ਪੈਣ ਆ ਕੇ। ਪਰ ਗੱਲ ਇਹ ਹੈ ਕਿ ਸਰਕਾਰ ਕਹਿੰਦੀ ਕੁਝ ਹੋਰ ਹੈ, ਕਰਦੀ ਕੁਝ ਹੋਰ ਹੈ। ਦੇਖੋ, ਜੇਕਰ ਬਾਈ ਚਾਂਸ ਤੁਸੀਂ ਇਸ ਮੁਸ਼ਕਲ ਨਾਲ ਜੂਝ ਰਹੇ ਹੋ, ਤਾਂ ਜੇ 30 ਸਤੰਬਰ ਤੱਕ ਹੱਲ ਨਾ ਹੋਇਆ, ਬੇਸ਼ੱਕ ਸਾਰੀ ਮੋਹਾਲੀ ਦੇ ਵਿੱਚ ਜਾਵੇ, ਬੇਸ਼ੱਕ ਚੰਡੀਗੜ੍ਹ ਜਾਵੇ, ਪੰਜਾਬ 'ਚ ਜਾਵੇ, ਮੈਂ ਉਹਦੀ ਵੇਟ ਨਹੀਂ ਕਰ ਸਕਦਾ। 30 ਸਤੰਬਰ ਨੂੰ ਤੁਸੀਂ ਨਾਲ ਹੋ ਜਿਓ, ਪਟੇ ਵੱਢ ਦੂੰਗਾ ਆ ਕੇ, ਬਿਲਕੁਲ ਪਲਾਂਟ ਇੱਥੇ ਚੱਲਣ ਨਹੀਂ ਦਊਂਗਾ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਔਰ ਲਿਖਤੀ ਪੜਤੀ, ਕੱਚੀ ਗੱਲ ਨਹੀਂ, ਲਿਖਤੀ ਪੜਤੀ ਹੈ, ਤੁਸੀਂ ਪ੍ਰੋਸੀਡਿੰਗ ਲਿਖੀ ਆ, ਮੈਂ ਤੁਹਾਨੂੰ ਕਾਪੀ ਸਾਰਾ ਸੈਂਡ ਕਰਦਾ, ਤੁਸੀਂ ਆਪਣੇ ਅੱਗੇ ਅੱਗੇ ਗਰੁੱਪਾਂ ਦੇ ਵਿੱਚ ਭੇਜ ਦਿਓ। ਕਾਰਨ ਇਹ ਹੈ ਕਿ ਸਰਕਾਰ ਆਪਣੀ ਹੋਣੀ ਚਾਹੀਦੀ ਆ, ਸਰਕਾਰ ਦੁਸ਼ਮਣ ਬਣੀ ਪਈ ਆ। ਸੋ ਮੇਰੇ ਹੱਥ ਬਸ, ਮੈਂ ਹੁਣ ਹੁੰਦਾ ਨਾ ਤੇ ਮੈਂ ਹੁਣੇ ਅੱਜ ਕਾਰਵਾਈ ਇੱਥੇ ਕਰਕੇ ਜਾਂਦਾ। ਮੈਨੂੰ ਬੜਾ ਦੁੱਖ ਆਉਂਦਾ ਜਦੋਂ ਤੁਸੀਂ ਮੇਰੀਆਂ ਮਾਤਾਵਾਂ, ਮੈਨੂੰ ਕੱਲ੍ਹ ਪਤਾ ਲੱਗਿਆ, ਬਾਈ ਰਾਜਨ ਨੇ ਦੱਸਿਆ ਕਿ ਜਦੋਂ ਭਾਜੀ ਪੱਖਾ ਚਲਾਉਂਦੇ ਆ ਨਾ ਘਰੇ ਤੇ ਮੂੰਹ 'ਚ ਬੁਰਕੀ ਨਹੀਂ ਪਾ ਹੁੰਦੀ, ਇਹੋ ਜਿਹੀ ਹਾਲਤ ਹੋਈ ਪਈ ਆ ਸਾਡੀ। ਈਵਨ ਜਿਹਨੂੰ ਕੋਈ ਮਾੜੀ ਮੋਟੀ ਕੋਈ ਦਮੇ ਦੀ ਪ੍ਰੋਬਲਮ ਹੈ, ਕੋਈ ਹੋਰ ਪ੍ਰੋਬਲਮ ਹੈ, ਉਹ ਜ਼ਿਆਦਾ ਬਿਮਾਰ ਹੁੰਦਾ ਜਾ ਰਿਹਾ। ਮੈਂ ਕਹਿੰਦਾ ਕਿ ਅਸੀਂ ਮਾੜੀ ਕਿਸਮਤ ਵਾਲੇ ਹਾਂ, ਸਾਡੇ ਨਾਲ ਜੇ ਹੋ ਰਿਹਾ ਔਰ ਤੁਸੀਂ ਸਾਰੇ ਧੁੱਪ 'ਚ ਬੈਠ ਕੇ, ਇੰਨੀ ਗਰਮੀ ਦੇ ਵਿੱਚ ਬੈਠ ਕੇ ਮੇਰੀ ਇੱਥੇ ਵੇਟ ਕਰ ਰਹੇ ਹੋ, ਜਾਂ ਅਸੀਂ ਸਾਰੇ ਬਹਿ ਕੇ ਸਰਕਾਰ ਦੇ ਦੁੱਖ ਰੋ ਰਹੇ ਹਾਂ, ਸਰਕਾਰ ਦੇ ਮਤਲਬ ਖਿਲਾਫ ਨਾਅਰੇ ਮਾਰਦੇ ਹਾਂ, ਮਿਹਣੇ ਮਾਰਦੇ ਹੋ। ਮੈਂ ਤਾਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ 30 ਸਤੰਬਰ ਤੱਕ ਵੇਟ ਕਰ ਲਓ। ਅੱਜ ਤਰੀਕ ਕਿੰਨੀ ਹੋ ਗਈ ਜੀ? ਅੱਜ ਮੇਰੇ 10 ਤਰੀਕ ਹੋ ਗਈ, 10 ਅਗਸਤ ਹੋ ਗਈ, 30 ਸਤੰਬਰ ਤੱਕ ਦਾ ਟਾਈਮ ਹੈ। ਨਹੀਂ ਚੱਕਿਆ ਜਾਊਗਾ, ਪਟੇ ਮੈਂ ਵੱਢ ਦੂੰਗਾ, ਭਾਵੇਂ ਪਰਚਾ ਹੋ ਜੇ, ਭਾਵੇਂ ਜੋ ਮਰਜ਼ੀ ਹੋ ਜੇ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਸਰਕਾਰ ਅੱਜ ਹੈਲਪ ਕਰ ਦੇ, ਅੱਜ ਜਗ੍ਹਾ ਦੇ ਦੇਵੇ, ਤਾਂ ਸ਼ਾਮ ਨੂੰ ਚੱਕ ਕੇ ਮੈਂ ਤੁਹਾਨੂੰ ਕੱਲ੍ਹ ਦੁਬਾਰਾ ਸਵੇਰੇ ਪ੍ਰੋਗਰਾਮ ਰੱਖ ਕੇ ਇੱਥੇ ਆ ਕੇ ਦੱਸ ਦੂੰਗਾ ਕਿ ਜੀ ਅੱਜ ਦਿਖਾਓ ਸਮੈਲ ਕਿੱਥੇ ਗਈ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਮੈਨੂੰ ਗਲਤੀ ਫਲਤੀ ਮਾਫ ਕਰਿਓ। ਨਹੀਂ ਹੁੰਦਾ ਜਦੋਂ ਸਾਡੇ ਸ਼ਹਿਰ ਦੇ ਲੋਕ, ਸਾਡੇ ਮੁਹੱਲੇ ਦੇ ਲੋਕ, ਜਿਹੜੇ ਇਲਾਕੇ ਵਿੱਚ ਰਹਿੰਦੇ ਹੋਈਏ, ਜਿੱਥੇ ਅਸੀਂ ਜੰਮ ਪਲ ਕੇ ਵੱਡੇ ਹੋਏ ਹੋਈਏ, ਔਰ ਉੱਥੋਂ ਦੇ ਬਜ਼ੁਰਗ ਸਾਨੂੰ ਇਹ ਗੱਲ ਕਹਿਣ ਕਿ ਤੇਰੇ ਕਰਕੇ ਆ ਹੋ ਰਿਹਾ, ਸੋ ਮੈਨੂੰ ਸ਼ਰਮ ਆਉਂਦੀ ਆ। ਮੇਰੇ ਕੋਲੇ ਹੋਰ ਕਹਿਣ ਨੂੰ ਕੋਈ ਸ਼ਬਦ ਨਹੀਂ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਨੇ ਕਿਹਾ ਸੀ।
ਇੱਕ ਮਿੰਟ।